ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਅੱਜ ਕੱਲ੍ਹ ਅਸੀਂ ਜਾਣ ਬੁੱਝ ਕੇ ਵੀ ਜ਼ਿੰਦਗੀਆਂ 'ਚੋਂ ਹਾਸਾ ਖਤਮ ਕਰ ਲਿਆ, ਹਨਾ। ਅੱਗੇ ਤਾਂ ਆਪਾਂ ਨੂੰ ਬੰਦਾ ਪੁੱਛਦਾ ਹੁੰਦਾ ਸੀਗਾ ਵੀ ਸਿਆਣੇ, ਜਿਵੇਂ ਆਪਾਂ ਬਜ਼ੁਰਗ ਆਪਣੇ ਘਰਾਂ 'ਚ ਗੱਲ ਕਰਦੇ ਸੁਣੇ ਹੋਏ ਆ, ਸੁਣਦੇ ਆ ਵੀ ਜਦੋਂ ਕੋਈ ਕੁੜੀ ਨਵੀਂ ਵਿਆਹੀ ਵੀ ਜਾਂਦੀ ਸੀ ਜਾਂ ਵਿਆਹ ਕੇ ਕੋਈ ਕੁੜੀ ਤੁਹਾਡੇ ਘਰੇ ਆਉਂਦੀ ਸੀ ਜਾਂ ਘਰ ਦਾ ਤੁਹਾਡਾ ਕੋਈ ਵੀ ਪਰਿਵਾਰਕ ਮੈਂਬਰ, ਜੇ ਉਹ ਜ਼ਿਆਦਾ ਗੁੰਮਸੁੰਮ ਰਹਿੰਦਾ ਸੀ ਤਾਂ ਘਰਦਿਆਂ ਨੂੰ ਫਿਕਰ ਹੁੰਦਾ ਸੀ ਵੀ ਇਹ ਬੋਲ ਨਹੀਂ ਰਿਹਾ, ਇਹ ਹੱਸ ਨਹੀਂ ਰਿਹਾ, ਹਨਾ, ਇਹਦਾ ਮਤਲਬ ਵੀ ਕੁਛ ਠੀਕ ਨਹੀਂ ਆ। ਪਰ ਅੱਜ ਕੱਲ੍ਹ ਅਸੀਂ ਘੱਟ ਬੋਲਣਾ ਤੇ ਨਾ ਹੱਸਣਾ, ਉੱਚੀ ਨਾ ਹੱਸਣਾ, ਹਨਾ, ਮਤਲਬ ਇਹਨੂੰ ਅਸੀਂ ਸਟੈਂਡਰਡ ਬਣਾ ਲਿਆ ਆਪਣਾ।
ਹੂੰ
ਅੱਜ ਕੱਲ੍ਹ ਲੋਕੀ, ਮੈਂ ਬਹੁਤ ਵਾਰੀ ਸ਼ਾਇਦ ਬਹੁਤ ਬਹੁਤ ਵਾਰੀ ਆਪਾਂ ਇਹ ਗੱਲ ਕੀਤੀ ਵੀ ਹੈ, ਮੈਨੂੰ ਉਦੋਂ ਬਹੁਤ ਹੈਰਾਨੀ ਹੋਈ ਸੀਗੀ ਕਿ ਜਦੋਂ ਅਸੀਂ ਇੱਕ ਕਾਮੇਡੀ ਫਿਲਮ ਦੇਖਣ ਗਏ ਸਿਨੇਮੇ ਦੇ ਵਿੱਚ ਤੇ ਲੋਕ ਉੱਥੇ ਹੱਸ ਨਹੀਂ ਸੀ ਰਹੇ ਕਾਮੇਡੀ ਫਿਲਮ ਤੇ ਵੀ। ਮੈਨੂੰ ਉਹ ਚੀਜ਼ ਬਹੁਤ ਅਜੀਬ ਲੱਗੀ। ਜਦੋਂ ਅਸੀਂ ਉੱਚੀ ਉੱਚੀ ਹੱਸੇ ਤਾਂ ਅੱਗੇ ਪਿੱਛੇ ਵਾਲੀਆਂ ਜਿੰਨੀਆਂ ਸੀਟਾਂ ਵਾਲੇ ਲੋਕ ਸੀ, ਉਹਨਾਂ ਨੇ ਐਂ ਮੁੜ ਮੁੜ ਕੇ ਸਾਡੇ ਵੱਲ ਦੇਖਿਆ ਨਾ। ਮੈਨੂੰ ਬਹੁਤ ਅਜੀਬ ਲੱਗਿਆ ਵੀ ਲੋਕੀ ਫਿਰ ਕਾਮੇਡੀ ਫਿਲਮ ਦੇਖਣ ਕੀ ਕਰਨ ਆਏ ਆ, ਅਸੀਂ ਦੇਖ ਕੇ ਹੱਸਣ, ਆਪਣੇ ਮਨ ਨੂੰ ਤਾਜ਼ਾ ਕਰਨ ਆਏ ਆ, ਹਨਾ, ਇੱਥੇ। ਤੇ ਅੱਜ ਕੱਲ੍ਹ ਜਿਵੇਂ ਲੋਕਾਂ ਨੂੰ ਲੱਗਦਾ ਜੇ ਕੋਈ ਜ਼ਿਆਦਾ ਉੱਚੀ ਉੱਚੀ ਹੱਸਦਾ, ਹਨਾ, ਜਾਂ ਜ਼ਿਆਦਾ ਬੋਲਦਾ, ਅੱਗੇ ਉਹਨੂੰ ਲੋਕੀ ਤੰਦਰੁਸਤੀ ਦੀ ਨਿਸ਼ਾਨੀ ਮੰਨਦੇ ਸੀ। ਹੁਣ ਲੱਗਦਾ ਅਗਲਿਆਂ ਨੂੰ ਲੱਗਦਾ ਕਿ ਅਨਪੜ੍ਹ ਜਿਹੇ ਨੇ, ਕਿਵੇਂ ਉੱਚੀ ਉੱਚੀ ਦੰਦ ਕੱਢੇ ਨੇਗੇ, ਜਾਂ ਕਿਵੇਂ ਹੱਸੀ ਜਾਂਦੇ ਨੇਗੇ, ਹਨਾ, ਜਾਂ ਕਿਵੇਂ ਰੌਲਾ ਪਾਈ ਜਾਂਦੇ ਨੇਗੇ।
ਹੂੰ
ਅੱਜ ਕੱਲ੍ਹ ਉਹਨੂੰ ਅਸੀਂ ਗਵਾਰਪੁਣੇ ਦੀ ਜਾਂ ਫਿਰ ਅਨਪੜ੍ਹਤਾ ਦੀ ਨਿਸ਼ਾਨੀ ਮੰਨਦੇ ਆ ਵੀ ਜੇ ਤੁਸੀਂ ਬਹੁਤ ਉੱਚੀ ਹੱਸਦੇ ਹੋ ਜਾਂ ਬਹੁਤ ਉੱਚੀ ਤੁਸੀਂ ਬੋਲਦੇ ਹੋ, ਹਨਾ। ਸੋ ਗੁਰਬਾਣੀ 'ਚ ਹਾਸੇ ਨੂੰ ਸਪੈਸ਼ਲੀ ਥਾਂ ਦਿੱਤੀ ਗਈ ਆ, ਹਨਾ, ਕਿ ਹੱਸਣ ਖੇਡਣ ਮਨ ਕਾ ਚਾਉ। ਤੇ ਅਸੀਂ ਪਰ ਅੱਜ ਦੀ ਆਪਣੀ ਲਾਈਫ ਦੇ ਵਿੱਚ ਜਾਣ ਬੁੱਝ ਕੇ ਹਾਸੇ ਨੂੰ ਖਤਮ ਕਰ ਲਿਆ, ਅਸੀਂ ਕੀਤਾ ਜਾਣ ਬੁੱਝ ਕੇ।
ਗੁਰਦੀਪ, ਤੁਸੀਂ ਆਪ ਹੀ ਦੇਖੋ ਵੀ ਜਿਹੜੀ ਚੀਜ਼ ਤੁਹਾਨੂੰ ਮਤਲਬ ਤੁਸੀਂ ਕਹਿੰਦੇ ਵੀ ਇੱਕ ਐਕਸਰਸਾਈਜ਼ ਆ ਨਾ, ਜਾਂ ਸਾਨੂੰ ਬਹੁਤ ਸਾਰੇ ਸੈਂਟਰ ਇਹੋ ਜਿਹੇ ਨੇ ਜਿੱਥੇ ਜਾ ਕੇ ਲੋਕ ਹੱਸਣ, ਮਤਲਬ ਯੋਗਾ 'ਚ ਵੀ ਹੱਸਣ ਨੂੰ ਹਨਾ ਸ਼ਾਮਿਲ ਕੀਤਾ ਵੀ ਲੋਕ ਉੱਥੇ ਹੱਸਦੇ ਨੇ, ਉੱਚੀ ਉੱਚੀ ਹੱਸਦੇ ਨੇ, ਤਾੜੀਆਂ ਮਾਰਦੇ ਨੇ, ਹਨਾ। ਤਾਂ ਇਹ ਤਾਂ ਚੀਜ਼ ਹੈਗੀ ਆ ਵੀ ਸੱਚੀ ਇਹ ਤੁਹਾਡੇ ਲਈ ਕਿੰਨੀ ਜ਼ਰੂਰੀ ਆ, ਤੁਹਾਡੀ ਮਾਨਸਿਕਤਾ ਲਈ ਵੀ ਤੇ ਤੁਹਾਡੇ ਸਰੀਰ ਲਈ ਵੀ, ਹਨਾ। ਪਹਿਲਾਂ ਆਪਾਂ ਆਪਣੇ ਪਰਿਵਾਰ 'ਚ ਬੈਠਦੇ ਹੁੰਦੇ ਸੀ, ਕਿੰਨਾ ਹੱਸਦੇ ਸੀ, ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ, ਹਨਾ। ਤੇ ਆਹ ਜਿਹੜੇ ਆਪਾਂ ਹੁਣ ਕਹਿ ਦਿੰਦੇ ਆ ਵੀ 80% 70% ਲੋਕਾਂ ਨੂੰ ਡਿਪਰੈਸ਼ਨ ਆ, ਤੁਸੀਂ ਕਦੀ ਸੁਣਿਆ ਸੀ? ਮੈਂ ਸੱਚੀ ਕਹਿ ਰਹੀ ਹਾਂ ਵੀ ਮੈਨੂੰ 20 ਸਾਲ ਦੀ ਉਮਰ ਤੱਕ ਨਹੀਂ ਸੀ ਪਤਾ ਹੁੰਦਾ ਵੀ ਡਿਪਰੈਸ਼ਨ ਤੇ ਟੈਨਸ਼ਨ 'ਚ ਕੀ ਫਰਕ ਆ, ਹਨਾ।
ਨਹੀਂ, ਕੀ ਫਰਕ ਹੁੰਦਾ?
ਇਹ ਜ਼ਰੂਰ ਸੁਣਿਆ ਹੁੰਦਾ ਸੀ ਵੀ ਫਲਾਣਾ ਟੈਨਸ਼ਨ 'ਚ ਆ, ਪਰ ਕਦੀ ਡਿਪਰੈਸ਼ਨ ਵਾਲੀ ਗੱਲ ਨਹੀਂ ਸੀ ਸੁਣੀ।
ਹੂੰ।
ਹੁਣ ਲੋਕ ਇਹ ਵੀ ਕਹਿ ਦਿੰਦੇ ਆ ਸਾਡੀ ਪਲੱਸ 2 'ਚ ਪੜ੍ਹਦੀ ਕੁੜੀ ਵੀ ਡਿਪਰੈਸ਼ਨ 'ਚ ਆ, ਸਾਡਾ 10ਵੀਂ 'ਚ ਪੜ੍ਹਦਾ ਮੁੰਡਾ ਵੀ ਡਿਪਰੈਸ਼ਨ 'ਚ ਆ, ਹਨਾ।
ਹਾਂਜੀ।
ਕਾਰਨ ਕੀ ਆ ਵੀ ਗੱਲਬਾਤ ਤੁਹਾਡੀ ਨਿਆਣਿਆਂ ਨਾਲ ਉਨੀ ਕੁ ਹੁੰਦੀ ਆ ਜਦ ਤੱਕ ਤੁਸੀਂ ਘਰਾਂ 'ਚ ਜਾਂਦੇ ਹੋ, ਨਿਆਣੇ ਕਮਰਿਆਂ 'ਚ ਬੰਦ ਹੁੰਦੇ ਨੇ, ਹੱਸਣਾ ਤਾਂ ਦੂਰ ਦੀ ਗੱਲ ਆ, ਗੱਲਬਾਤ ਵੀ ਜਿਹੜੀ ਉਹ ਲਿਮਟਿਡ ਰਹਿ ਗਈ, ਤੁਹਾਡੇ ਕੰਮਾਂ ਕਾਰਾਂ ਤੱਕ ਸੀਮਿਤ ਰਹਿ ਗਈ ਵੀ ਤੁਹਾਨੂੰ ਕਿਸੇ ਨਾਲ ਕੰਮ ਆ ਤਾਂ ਤੁਸੀਂ ਬੋਲ ਲਓ, ਨਹੀਂ ਤੁਸੀਂ ਬੋਲਦੇ ਹੀ ਨਹੀਂ, ਹਨਾ।
ਹੂੰ।
ਤੇ ਫਿਰ ਹੱਸਣਾ ਕਿੱਥੇ ਰਹਿ ਗਿਆ? ਬਹੁਤ ਸਾਰੇ ਪਰਿਵਾਰਾਂ 'ਚ ਲੋਕ ਇਹ ਸਿਖਾਉਂਦੇ ਨੇ ਵੀ ਆਪਣੇ ਘਰੇ ਉੱਚੀ ਬੋਲਿਆ ਜਾਂ ਹੱਸਿਆ ਨਹੀਂ ਜਾਂਦਾ, ਹੈ ਨਾ, ਵੀ ਇਹਨੂੰ ਜਾਂ ਕਹਿ ਲਓ ਸਮਝਦੇ ਨੇ ਵੀ ਇਹ ਸਾਡੇ ਪਰਿਵਾਰ 'ਚ ਇਹੋ ਜਿਹਾ ਕੁਛ ਹੁੰਦਾ ਨਹੀਂ, ਹੈ ਨਾ, ਜਾਂ ਇਹ ਕਹਿ ਲਓ ਵੀ ਇੱਕ ਕਈ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਹੋ ਜਾਂਦੇ ਵੀ ਰੋਹਬ ਜਿਹਾ ਰੱਖਣ ਦੇ ਮਾਰੇ ਕਹਿਣਗੇ ਵੀ ਉੱਚੀ ਬੋਲਣਾ ਜਾਂ ਹੱਸਣਾ ਨਹੀਂ।
ਹੂੰ ਹੂੰ
ਪਰ ਤੁਹਾਨੂੰ ਯਾਦ ਆ, ਮੈਨੂੰ ਪਤਾ ਅੱਜ ਤੱਕ ਵੀ ਕਈ ਵਾਰੀ ਸਾਡੇ ਘਰ 'ਚ ਜਦੋਂ ਕਿਸੇ ਰਿਸ਼ਤੇ ਦੀ ਗੱਲ ਚੱਲਦੀ ਹੁੰਦੀ ਸੀ ਤਾਂ ਮੇਰੇ ਡੈਡੀ ਹੁਣੀ ਭਾਬੀਆਂ ਹੁਣਾਂ ਬਾਰੇ ਕਹਿੰਦੇ ਹੁੰਦੇ ਸੀ ਵੀ ਖੁਸ਼ ਮਿਜਾਜ ਬਹੁਤ ਆ, ਹੈ ਨਾ।
ਖੁਸ਼ ਮਿਜ਼ਾਜ, ਹਾਂ। ਅੱਗੇ ਤੁਹਾਨੂੰ ਪਤਾ ਜਦੋਂ ਕੋਈ ਵੀ ਰਿਸ਼ਤਾ ਦੇਖਣ ਜਾਣਾ ਹੁੰਦਾ ਸੀਗਾ ਤਾਂ ਇਹ ਹੁੰਦਾ ਸੀ ਭਾਈ ਕੁੜੀ ਖੁਸ਼ ਮਿਜਾਜ ਹੋਵੇ ਤੇ ਟੱਬਰ 'ਚ ਰਲਦੀ ਮਿਲਦੀ ਹੋਵੇ, ਹਨਾ।
ਤੇ ਹੁਣ ਤੁਸੀਂ ਦੇਖੋ ਵੀ ਇੱਕ ਇਹੋ ਜਿਹਾ ਪ੍ਰੈਸ਼ਰ ਆ ਜਿਹਦਾ ਸਾਨੂੰ ਪਤਾ ਹੀ ਨਹੀਂ ਵੀ ਕਿਹਦਾ ਕਿਹਦੇ 'ਤੇ ਆ, ਹੈ ਨਾ। ਮੰਨ ਲਓ ਮੈਂ ਤੁਹਾਨੂੰ ਮਿਲੀ ਜਾਂ ਮੈਂ ਆਪਣੀ ਕਿਸੇ ਰਿਸ਼ਤੇਦਾਰੀ 'ਚ ਗਈ, ਮੈਂ ਉੱਥੇ ਸਿਰਫ ਇੰਨਾ ਕੁ ਹੱਸੂੰ ਵੀ ਮੇਰਾ ਮੂੰਹ ਭਾਵੇਂ ਦੁਖਣ ਲੱਗ ਜਾਵੇ, ਐਂ ਖੋਲ੍ਹੂੰ ਮਾੜਾ ਜਿਹਾ, ਹੈ ਨਾ, ਵੀ ਕਿਤੇ ਦੂਜਾ ਮੈਨੂੰ ਅਨਪੜ੍ਹ ਨਾ ਸਮਝ ਲਵੇ, ਹੈ ਨਾ। ਤੁਹਾਡੇ ਨਾਲ ਵੀ ਮੈਂ ਉਨਾ ਕੁ ਹੀ ਹੱਸੂੰ ਜਿੰਨਾ ਮੈਨੂੰ ਲੱਗੂਗਾ ਵੀ ਮੇਰੀ ਐਜੂਕੇਸ਼ਨ ਇਹਦੇ 'ਚੋਂ ਝਲਕ ਰਹੀ ਹੋਵੇ, ਹੈ ਨਾ। ਜਦ ਕਿ ਹੋ ਸਕਦਾ ਤੁਸੀਂ ਮੇਰੇ ਤੋਂ ਡਰੀ ਜਾਂਦੇ ਹੋਵੋ ਨਾ ਵੀ ਕਿਤੇ ਹਾਏ ਇਹ ਨਾ ਮੈਨੂੰ ਗਵਾਰ ਜਿਹਾ ਸਮਝ ਲਵੇ, ਤੁਸੀਂ ਨਾ ਹੱਸ ਰਹੇ ਹੋ, ਮੈਂ ਤੁਹਾਡੇ ਤੋਂ ਹੱਸੀ ਜਾਂਦੀ ਹਾਂ, ਡਰੀ ਜਾਂਦੀ ਹਾਂ। ਇਕੱਲਾ ਹਾਸੇ ਵਾਲੀ ਗੱਲ ਨਹੀਂ, ਮੈਨੂੰ ਤਾਂ ਲੱਗਦਾ ਵੀ ਜ਼ਿੰਦਗੀ 'ਚ ਇੰਨਾ ਕੁਛ ਅਸੀਂ ਬੇਲੋੜਾ ਇੱਕ ਉਹ ਪ੍ਰੈਸ਼ਰ ਲਈ ਕਰ ਰਹੇ ਹਾਂ ਜਿਹੜਾ ਸਾਨੂੰ ਦਿਸ ਹੀ ਨਹੀਂ ਰਿਹਾ, ਹੈ ਨਾ।
ਹਾਂ।
ਆਪਣੀ ਮਰਜ਼ੀ ਦਾ ਅਸੀਂ ਪਾ ਨਹੀਂ ਰਹੇ, ਆਪਣੀ ਮਰਜ਼ੀ ਦਾ ਅਸੀਂ ਖਾ ਨਹੀਂ ਰਹੇ।
ਹੂੰ
ਸਾਡੀ ਫਰਿੱਜ 'ਚ ਉਹ ਚੀਜ਼ਾਂ ਹੋਣਗੀਆਂ ਜਿਹੜੀਆਂ ਲੋਕਾਂ ਨੂੰ ਇੰਪ੍ਰੈਸ ਕਰਨਗੀਆਂ, ਹੈ ਨਾ, ਵੀ ਜਦੋਂ ਸਾਡਾ ਫਰਿੱਜ ਕੋਈ ਖੋਲ੍ਹੇ ਤਾਂ ਅਗਲਾ ਕਹੇ ਲੈ ਉਦੋਂ ਤਾਂ ਬੜਾ ਸਮਾਨ ਸੀਗਾ ਫਰਿੱਜ 'ਚ, ਹੈ ਨਾ, ਆਪ ਖਾ ਕੇ ਭਾਵੇਂ ਤੁਹਾਡਾ ਪੇਟ ਖਰਾਬ ਹੋ ਜਾਵੇ।
ਹਾਂ। ਹੂੰ ਹੂੰ ਹੂੰ
ਸਾਡੇ ਕੱਪੜੇ ਉਹ ਹੋਣਗੇ ਜਿਹੜੇ ਸਾਨੂੰ ਲੱਗਣ ਵੀ ਅਸੀਂ ਪੜ੍ਹੇ ਲਿਖੇ ਦਿਸਦੇ ਹਾਂ ਉਹਦੇ 'ਚ, ਅਸੀਂ ਪੈਸੇ ਵਾਲੇ ਦਿਸਦੇ ਹਾਂ। ਉਹ ਨਹੀਂ ਹੋਣਗੇ ਵੀ ਜੇ ਮੈਂ 300 ਰੁਪਏ ਦਾ ਕਾਟਨ ਦਾ ਸੂਟ ਪਾ ਕੇ ਵੀ ਖੁਸ਼ ਹਾਂ। ਸਾਡੀਆਂ ਗੱਲਾਂ, ਸਾਡਾ ਹਾਸਾ, ਸਾਡਾ ਬੋਲਣਾ ਉਨਾ ਕੁ ਹੋਊਗਾ ਜਿਹੜਾ ਸਾਹਮਣੇ ਵਾਲੇ ਨੂੰ ਇੰਪ੍ਰੈਸ ਕਰ ਸਕੇ। ਮੇਰੇ ਸਰੀਰ ਨੂੰ ਉਹਦਾ ਕੀ ਫਾਇਦਾ ਨੁਕਸਾਨ ਆ, ਮੈਂ ਸ਼ਾਇਦ ਨਹੀਂ ਦੇਖੂੰਗੀ।
ਬਿਲਕੁਲ ਸਹੀ ਗੱਲ ਆ।